ਅਸੀਂ ਐਸਜੀਪੀਸੀ ਤੋਂ ਮ, ਜੋ ਬਾਦਲਾਂ ਨੇ ਗਲੇਵਾਂ ਪਾਇਆ ਹੋਇਆ ਐਸਜੀਪੀਸੀ ਨੂੰ, ਅਗਰ ਉਹਨੂੰ ਆਜ਼ਾਦ ਕਰਵਾਉਣਾ ਜਾਂ ਕਹਿ ਸਕਦੇ ਹਾਂ ਪੰਜਾਬ ਨੂੰ ਅਗਰ ਇਹਨਾਂ ਤੋਂ ਬਚਾਉਣਾ ਆ, ਤਾਂ ਪਿੰਡਾਂ ਦੇ ਵਿੱਚ ਅਸੀਂ ਬੈਠੇ ਆ। ਸਾਨੂੰ ਜੋ ਕੰਮ ਆ ਪਹਿਲਾਂ ਸਿੰਘ ਸਾਹਿਬ ਜੋ ਜਿੱਦਾਂ ਬੋਲ ਕੇ ਗਏ ਆ ਵੀ ਸੰਗਤ ਦਾ ਕਸੂਰ ਨਹੀਂ ਹੋਣਾ, ਉਹਨਾਂ ਆਗੂਆਂ ਦਾ ਹੋਣਾ ਹੈ ਜਿਹੜੇ ਅੱਜ ਸਿਰ ਜੋੜਨ ਨੂੰ ਤਿਆਰ ਨਹੀਂ। ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਪਿੰਡ ਵਰਪਾਲ ਹੈ ਤਰਨਤਾਰਨ ਦੇ ਕੋਲ, ਸੱਠ ਗੁਰੂ ਘਰ ਨੇ ਉਹਦੇ ਨੇੜੇ ਤੇੜੇ, ਉਸ ਪਿੰਡ ਦੇ ਨੇੜੇ ਤੇੜੇ ਬਾਬਾ ਦੀਪ ਸਿੰਘ ਜੀ ਦਾ ਜਿੱਥੇ ਸੀਸ ਕੱਟਿਆ ਗਿਆ ਸੀਗਾ ਉਸ ਥਾਂ ਦੇ ਕੋਲ। ਸੱਠ ਗੁਰੂ ਘਰ ਹੋਣ ਦੇ ਬਾਵਜੂਦ ਪੱਚੀ ਪਰਸੈਂਟ ਪੋਪੂਲੇਸ਼ਨ ਉਸ ਪਿੰਡ ਦੀ ਈਸਾਈ ਮਤ ਵੱਲ ਪ੍ਰਭਾਵਿਤ ਹੋ ਕੇ ਈਸਾਈ ਬਣ ਗਈ ਆ। ਤੇ ਉੱਥੇ ਹੀ ਨੇੜੇ ਡੇਢ ਦੋ ਕਿੱਲਾ ਜ਼ਮੀਨ ਲੈ ਕੇ ਹੁਣ ਉਹ ਸੰਤਰੀ ਨੇ ਲੈ ਕੇ ਦਿੱਤੀ ਆ, ਮੰਤਰੀ ਨੇ ਲੈ ਕੇ ਦਿੱਤੀ ਆ, ਉੱਥੇ ਮਕਾਨ ਬਣਾ ਕੇ ਯੂਪੀ ਬਿਹਾਰ ਤੋਂ ਭਈਏ ਲਿਆ ਕੇ ਉੱਥੇ ਛੱਡੇ ਹੋਏ ਨੇ ਤੇ ਉਹ ਵੀ ਸਾਰੇ ਕ੍ਰਿਸਚੀਅਨਸ ਨੇ। ਮੈਂ ਐਪੀਸੋਡਸ ਦੇ ਵਿੱਚ ਆਪਣੇ ਦਿਖਾਇਆ। ਹੁਣ ਅਗਰ ਅਸੀਂ ਆਪਣੇ ਸ਼ਿਕਲੀਗਰ ਵੀਰਾਂ ਵੱਲ ਦੇਖਦੇ ਹਾਂ ਤਾਂ ਸਾਡੀਆਂ ਸੰਸਥਾਵਾਂ ਨੇ ਜੋ ਉਹਨਾਂ ਵਾਸਤੇ ਕਰਨਾ ਸੀ ਕੱਖ ਨਹੀਂ ਕੀਤਾ, ਉਹ ਪੰਥ ਨੂੰ ਕਰਨਾ ਪੈ ਰਿਹਾ ਹੈ ਅੱਜ ਵੀ, ਚਾਹੇ ਵਿਦੇਸ਼ਾਂ 'ਚ ਬੈਠੇ ਸਿੰਘ ਕਰ ਰਹੇ ਨੇ। ਪਰ ਜੇ ਅਸੀਂ ਆਪਣੀ ਸਰਮੌਰ ਸੰਸਥਾ ਆਜ਼ਾਦ ਕਰਵਾ ਲੈਂਦੇ ਹਾਂ ਤਾਂ ਫਿਰ ਜਿਹੜੀ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਖੂਨ ਡੁੱਲਣ ਤੋਂ ਬਣਿਆ ਸੀਗਾ, ਜਿਹਨੇ ਸਾਡੀ ਨੁਮਾਇੰਦਾ ਜਮਾਤ ਹੋ ਕੇ ਸਿਆਸਤ ਸਾਂਭਣੀ ਸੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਬਰਕਰਾਰ ਰੱਖਣਾ ਸੀ, ਜਿਨ੍ਹਾਂ ਨੇ ਧਰਮ ਸਾਂਭਣਾ ਸੀ, ਉਹ ਦੋਨੋਂ ਇੱਕੋ ਹੀ ਟੱਬਰ ਨੇ ਗਰਕ ਕੀਤੇ ਆ। ਉਹ ਬਾਦਲ ਪਰਿਵਾਰ ਆ, ਦੁਨੀਆ ਜਾਣਦੀ ਆ। ਪਰ ਉਹਨਾਂ ਨੂੰ ਖੜਾ ਕਿਹਨਾਂ ਨੇ ਕੀਤਾ ਆ? ਉਹ ਕਿਤੇ ਨਾ ਕਿਤੇ ਅਸੀਂ ਆ, ਕਿਉਂਕਿ ਅੱਜ ਵੀ ਬੇਸ਼ਰਮਾਂ ਵਾਂਗ ਉਹਨਾਂ ਦੀਆਂ ਰੈਲੀਆਂ 'ਚ ਅਸੀਂ ਜਾ ਕੇ ਜ਼ਿੰਦਾਬਾਦ ਜ਼ਿੰਦਾਬਾਦ ਕਰ ਰਹੇ ਆ। ਹੁਣ ਅਗਲੀ ਪੀੜ੍ਹੀ, ਉਹਦਾ ਪੁੱਤ ਵੀ ਉੱਤਰ ਗਿਆ ਆ, ਪਹਿਲੀ ਉਹਦੀ ਪਹਿਲੀ ਵਾਰ ਸੰਗਤ ਨੂੰ ਸੰਬੋਧਨ ਹੋਇਆ, ਉਹ ਸਾਰਿਆਂ ਨੇ ਜਿਹੜੇ ਪਿੱਛੇ ਖੜੇ ਸੀ ਉਹ ਵੀ ਜੈਕਾਰੇ ਮਾਰ ਰਹੇ ਸੀ। ਪਰ ਮਾਫ ਕਰਨਾ, ਮੈਂ ਜਦੋਂ ਉਹਦੀ ਸ਼ਕਲ ਦੇਖੀ ਤਾਂ ਮੇਰੇ ਮਨ ਦੇ ਵਿੱਚ ਇੱਕੋ ਹੀ ਚੀਜ਼ ਆਈ ਸੀ ਕਿ ਮੇਰੇ ਦਾਦੇ ਨੇ ਤੇ ਮੇਰੇ ਪਿਓ ਨੇ ਜਿੰਨਾ ਬੇੜਾ ਗਰਕ ਕਰਨਾ ਸੀ ਉਹਨਾਂ ਨੇ ਕਰਤਾ, ਜਿਹੜਾ ਰਹਿੰਦਾ ਖੂੰਹਦਾ ਆ ਉਹ ਅੱਗੇ ਹੁਣ ਮੈਂ ਕਰਾਂਗਾ। ਮੈਂ ਸੰਗਤ ਨੂੰ ਇਹੀ ਬੇਨਤੀ ਕਰਾਂਗਾ, ਜੇ ਤੁਸੀਂ ਬਚਾਉਣਾ ਚਾਹੁੰਦੇ ਹੋ, ਆ ਜੋ ਵੀ ਸਿੰਘ ਸਾਹਿਬਾਨਾ ਮੀਟਿੰਗਸ ਹੋ ਰਹੀਆਂ ਨੇ, ਜੋ ਫੈਸਲਾ ਇਹ ਸਰਬਸੰਮਤੀ ਦੇ ਨਾਲ ਲੈਂਦੇ ਨੇ, ਜਿੱਥੇ ਜਿਹੜਾ ਵੀ ਇਹ ਨੁਮਾਇੰਦਾ ਜਿਹੜੇ ਹਲਕੇ 'ਚ ਉਤਾਰਦੇ ਨੇ, ਉਹਦਾ ਪੂਰੀ ਤਰ੍ਹਾਂ ਨਾਲ ਤੁਸੀਂ ਸਮਰਥਨ ਕਰੋ, ਸਪੋਰਟ ਕਰੋ। ਤੇ ਉਹਦੇ ਆਪੋਜ਼ਿਟ ਜਿਹੜਾ ਵੀ ਬੰਦਾ ਅਗਰ ਪੰਜ ਸਿੰਘ ਸਾਹਿਬਾਨਾਂ ਦੇ ਹੁਕਮ ਨੂੰ ਛਿੱਕੇ ਟੰਗਦਿਆਂ ਕੋਈ ਵੀ ਉਹਦੇ ਸਾਹਮਣੇ ਆਪਣਾ ਨੁਮਾਇੰਦਾ ਉਤਾਰਦਾ ਤਾਂ ਫਿਰ ਪਿੰਡ ਵਾਸੀਆਂ ਦਾ ਵੀ ਫਰਜ਼ ਬਣਦਾ, ਚਾਹੇ ਉਹ ਸੰਤਰੀ ਹੋਵੇ, ਮੰਤਰੀ ਹੋਵੇ, ਉਹਨਾਂ ਨਾਲ ਮਤਲਬ ਰੋਟੀ ਬਾਟੀ ਦੀ ਸਾਂਝ ਪੂਰੀ ਤਰ੍ਹਾਂ ਖਤਮ ਕੀਤੀ ਜਾਵੇ, ਕਿਉਂਕਿ ਉਹ ਤੁਹਾਡਾ ਪੰਥ ਦਾ ਦੁਸ਼ਮਣ ਹੈ, ਕੌਮ ਦਾ ਗੱਦਾਰ ਹੈ, ਜਿਹੜਾ ਚਾਹੁੰਦਾ ਆ ਕਿ ਬਾਦਲਾਂ ਨੂੰ ਮੁੜ ਸ਼੍ਰੋਮਣੀ ਕਮੇਟੀ ਤੋਹਫੇ 'ਚ ਦਿੱਤੀ ਜਾਵੇ, ਪਾਟੋ ਧਾੜ ਹੋਵੇ ਤੇ ਅਸੀਂ ਜਿੱਤਦੇ ਰਹੀਏ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਤੇ ਵੋਟਾਂ ਬਣਾਓ ਜਿੰਨੀਆਂ ਹੋ ਸਕਦੀਆਂ ਨੇ, ਕੋਈ ਮਰਜ਼ੀ ਬਣਾ ਰਿਹਾ ਆ ਵੋਟਾਂ, ਵੋਟਾਂ ਬਣਾਓ, ਭੁਗਤਾਨ ਵੇਲੇ ਤੁਹਾਡਾ ਜ਼ਮੀਰ ਤੁਹਾਨੂੰ ਦੱਸੂਗਾ ਤੁਸੀਂ ਭੁਗਤਾਣੀਆਂ ਕਿੱਥੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।